ਨੂੰ ਕਾਰਤਿਕ ਨਾਂ ਦਾ ਇੱਕ ਮੁੰਡਾ ਸੀਗਾ ਜੀ, ਜਿਹੜਾ ਸ਼ਾਮ ਦੇ ਟਾਈਮ ਆਪਣੇ ਦੋਸਤ ਨਾਲ ਐਕਟਿਵਾ ਤੇ ਜਾ ਰਿਹਾ ਸੀਗਾ। ਉਹਨੂੰ ਘੇਰ ਕੇ ਗੋਲੀਆਂ ਮਾਰੀਆਂ ਗਈਆਂ ਸੀਗੀਆਂ ਤੇ ਉਹਦੀ ਮੌਕੇ ਤੇ ਡੈਥ ਹੋ ਗਈ ਸੀਗੀ। ਜਿਹੜਾ ਉਹਦਾ ਦੋਸਤ ਸੀਗਾ, ਉਹਨੂੰ ਵੀ ਗੋਲੀਆਂ ਲੱਗੀ ਸੀਗੀਆਂ। He is now out of danger, discharge ਹੋ ਗਿਆ। ਪਹਿਲਾਂ ਤੇ ਹਰਕਤ 'ਚ ਆਉਂਦੇ ਹੋਏ ਲੋਕਲ ਪੁਲਿਸ ਨੇ ਟੀਮਸ ਬਣਾ ਕੇ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਸਭ ਤੋਂ ਪਹਿਲਾਂ ਤਾਂ ਆਇਡੈਂਟੀਫਾਈ ਕੀਤਾ ਗਿਆ, ਇਹ ਬਲਾਈਂਡ ਸੀਗਾ ਜੀ, ਆਇਡੈਂਟੀਫਾਈ ਕੀਤਾ ਗਿਆ ਕਿ ਕੌਣ-ਕੌਣ ਦੋਸ਼ੀ ਸੀਗੇ ਜਿਨ੍ਹਾਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਇਨਵੈਸਟੀਗੇਸ਼ਨ ਅੱਗੇ ਵਧੀ, ਇੱਕ ਦਾ ਦੋ ਮੋਟਰਸਾਈਕਲ ਹੋ ਗਏ, ਦੋ ਦੇ ਤਿੰਨ ਮੋਟਰਸਾਈਕਲ ਹੋ ਗਏ, ਤਿੰਨ ਟੂ ਵੀਲਰ 'ਚ ਅੱਠ ਲੋਕ ਆਏ ਸੀਗੇ ਜੀ ਤੇ ਉਹ ਸਾਰੇ ਆਇਡੈਂਟੀਫਾਈ ਹੋ ਗਏ। ਉਹ ਸਾਰੇ ਲੁਧਿਆਣਾ ਦੇ ਰਹਿਣ ਵਾਲੇ ਹੈ। ਜਿਹੜਾ ਮ੍ਰਿਤਕ ਸੀਗਾ, ਜਿਹਦੀ ਡੈਥ ਹੋਈ ਸੀਗੀ ਗੋਲੀਆਂ ਨਾਲ, ਉਹਨਾਂ ਦੇ ਜਾਣਕਾਰ ਸੀਗੇ। ਇਹਨਾਂ ਦੀ ਆਪਸ 'ਚ ਕਾਫੀ ਟਾਈਮ ਤੋਂ ਤੂੰ ਤੂੰ ਮੈਂ ਮੈਂ ਚੱਲ ਰਹੀ ਸੀਗੀ। ਜਿਹੜਾ ਮ੍ਰਿਤਕ ਸੀਗਾ, he was very active on social media, Instagram influencer ਸੀਗਾ ਤੇ ਇੰਸਟਾਗ੍ਰਾਮ ਤੇ ਵੀ ਇੱਕ ਦੂਜੇ ਨੂੰ ਗਾਲਾਂ ਕੱਢਦੇ ਸੀਗੇ, ਭਲਾ ਚੰਗਾ ਬੋਲਦੇ ਸੀਗੇ। ਫੋਨ ਤੇ ਵੀ ਜਦ ਵੀ ਇੱਕ ਦੂਜੇ ਨਾਲ ਗੱਲ ਕਰਨੀ, ਗਰੁੱਪ ਨੇ ਦੂਜੇ ਨਾਲ ਕਰਨੀ ਤੇ ਗਾਲੀ ਗਲੋਚ ਹੁੰਦਾ ਸੀਗਾ। ਫਾਈਨਲੀ ਇਹਨਾਂ ਨੇ ਇਹ ਪਲਾਨ ਬਣਾ ਕੇ ਉਹਨੂੰ ਮਾਰਨ ਦਾ ਪਲਾਨ ਬਣਾਇਆ। ਨਾਓ ਤਿੰਨ ਬੰਦੇ ਗ੍ਰਿਫਤਾਰ ਹੋਏ ਜੀ। ਸਾਹਿਲ ਨਾਂ ਦਾ ਵਿਅਕਤੀ ਹੈ, 24 ਸਾਲ ਉਮਰ ਹੈ ਜੀ, ਲੁਧਿਆਣੇ ਦਾ ਰਹਿਣ ਵਾਲਾ। ਇਹ ਉਹ ਇਨਸਾਨ ਹੈ ਜਿਹਨੇ ਇਨਫੋਰਮੇਸ਼ਨ ਦਿੱਤੀ ਜਿਨ੍ਹਾਂ ਨੇ ਮਾਰਿਆ ਹੈ ਉਹਨੂੰ ਕਿ ਜੀ ਇਹ ਫਲਾਨੀ ਫਲਾਨੀ ਜਗ੍ਹਾ ਤੇ ਇਹ ਖੜਾ ਹੈ ਕਾਰਤਿਕ। ਉਸ ਤੋਂ ਬਾਅਦ with the technical help ਟੀਮਸ ਫਾਰਮ ਕੀਤੀ ਗਈਆਂ। ਪੰਜ ਸਟੇਟ ਇਹ ਬੰਦੇ ਜਾ ਕੇ ਰੁਕੇ ਤੇ 18-19 ਦਿਨਾਂ ਬਾਅਦ ਇਹਨਾਂ ਨੂੰ ਹਜ਼ੂਰ ਸਾਹਿਬ ਨੰਦੇੜ ਤੋਂ ਅਰੈਸਟ ਕਰ ਲਿਆ ਗਿਆ। ਦੋ ਇਹ ਮੇਨ ਬੰਦੇ ਸੀਗੇ ਜੀ, ਇੱਕ ਦਾ ਨਾਮ ਸੈਮ ਹੈ, ਦੂਜੇ ਦਾ ਨਾਮ ਗੌਤਮ ਹੈ। 25 ਸਾਲ ਦੇ ਕਰੀਬ ਇਹਨਾਂ ਦੀ ਉਮਰ ਹੈ। ਸੈਮ ਜਿਹੜਾ ਸੀਗਾ, ਉਹ ਇਹਦਾ ਦੋਸਤ ਹੀ ਸੀਗਾ ਜਿਹੜਾ ਕਾਰਤਿਕ, ਜਿਹੜਾ ਮਰਨ ਵਾਲਾ। ਹੁਣ ਤੱਕ ਇਹਨਾਂ ਦੀ ਪੋਜੈਸ਼ਨ ਤੋਂ 32 ਬੋਰ ਦਾ ਇੱਕ ਪਿਸਟਲ ਅਲੋਂਗ ਵਿਦ ਰਾਉਂਡਸ ਇਹ ਰਿਕਵਰ ਹੋਇਆ ਹੈ ਤੇ ਇੱਕ ਕੰਟਰੀ ਮੇਡ ਵੈਪਨ ਰਿਕਵਰ ਹੋਇਆ 12 ਬੋਰ ਦਾ। ਹੁਣ ਜਿਹੜਾ ਵੈਪਨ ਰਿਕਵਰ ਹੋਏ, ਇਹਦੀ ਫੋਰੈਂਸਿਕ ਜਾਂਚ ਹੋਗੀ ਜੀ। ਜਿਹੜੀ ਬੁਲੇਟਸ ਬੋਡੀ ਤੋਂ ਨਿਕਲੀਆਂ ਹੈ, ਉਹ ਜਾਂਚ ਕਰਵਾਏਂਗੇ ਜੀ। ਤੇ ਬਾਕੀ ਜਿਹੜੇ ਚਾਰ ਪੰਜ ਰਹਿ ਗਏ ਹਨ, ਜਿਹੜੇ ਇਹਨਾਂ ਦੇ ਨਾਲ ਸੀਗੇ, ਉਹਨਾਂ ਨੂੰ ਵੀ ਜਲਦੀ ਦਬੋਚ ਲਿਆ ਜਾਏਗਾ ਜੀ।
ਸਰ, ਐਗਜ਼ੈਕਟ ਰੀਜ਼ਨ ਦੱਸੋਗੇ ਮਾਰਨ ਦਾ? ਸਿਰਫ ਸੋਸ਼ਲ ਮੀਡੀਆ ਤੇ ਬਹਿਸ ਹੈ ਔਰ is there something
ਅਬ ਗਾਲੀ ਗਲੋਚ ਕਿਸੇ ਵੀ ਚੀਜ਼ ਨੂੰ ਲੈ ਕੇ ਇੱਕ ਦੂਜੇ ਨਾਲ।
ਕੋਈ ਰੀਜ਼ਨ, ਮੋਟਿਵ ਤਾਂ ਹੋਏਗਾ, ਮਤਲਬ ਤੁਸੀਂ ਕਹਿ ਰਹੇ ਹੋ
ਕੋਈ ਨਾ ਫਰੈਂਡ ਸੀ, ਕੋਈ ਪਾਰਕਿੰਗ ਨੂੰ ਲੈ ਕੇ ਝਗੜਾ ਹੋ ਗਿਆ ਕਿ ਹਾਂ, ਸੈਮ ਦੇ ਘਰ। ਹੋਰ ਕੋਈ?
So anything monetary involved?
ਨਹੀਂ, nothing, nothing. ਨਹੀਂ, ਨਥਿੰਗ ਮੋਨਿਟਰੀ। ਇਹਨਾਂ ਦਾ ਕਿਸੇ ਨਾਲ ਲਿੰਕ ਨਹੀਂ ਸੀਗਾ ਜੀ, ਕਿਸੇ ਵੀ ਗੈਂਗਸਟਰ ਨਾਲ ਲਿੰਕ ਨਹੀਂ ਸੀਗਾ। ਲੇਕਿਨ ਦੋ ਬੰਦੇ ਜਿਹੜੇ ਸੀਗੇ ਇਹਨਾਂ ਵਿੱਚੋਂ, ਉਹ ਪਹਿਲਾਂ ਹੀ ਜੇਲ੍ਹ ਕੱਟ ਕੇ ਆਏ ਹੈ ਮੋਹਾਲੀ। ਮੋਹਾਲੀ ਪਰਚਾ ਦਰਜ ਹੈ, ਰੋਪੜ ਜੇਲ੍ਹ 'ਚ ਹੋਣੇ ਸ਼ਾਇਦ। ਤੇ ਵਿੱਕੀ ਨਿਹੰਗ ਹੈ ਇੱਕ ਉਹਨਾਂ ਵਿੱਚੋਂ, ਉਹਦੀ ਇੱਕ ਦੋ ਵਾਰ ਕਦੇ ਗੱਲਬਾਤ ਹੋਈ ਹੋਣੀ ਹੈ ਕਿਸੇ ਨਾਲ ਤੇ ਉਹ ਗੈਂਗ ਦਾ ਲਿੰਕ ਜੋੜ ਰਹੇ ਹੈ, ਲੇਕਿਨ as such they are not members of any gang.
Sir, ਬਰਾਮਦ ਕੀ ਕੀ ਹੋਇਆ ਜੀ ਇਹਨਾਂ ਕੋਲ?
ਦੋ ਪਿਸਟਲ ਬਰਾਮਦ ਹੋਏ ਜੀ।
ਸਰ, ਜਿਵੇਂ ਕਾਰਤਿਕ ਆਪ ਨਟੋਰੀਅਸ ਸੀਗਾ ਤੇ ਜਿਹੜੇ ਅਕਿਊਜ਼ਡ ਨੇ ਜਾਂ ਫਰੈਂਡ ਨੇ, ਉਹ ਉਹਦੇ ਨਾਲ ਇਨਵੋਲਵ ਸੀ ਕੋਈ ਪ੍ਰੀਵੀਅਸ ਐਕਟੀਵਿਟੀ ਦੇ ਵਿੱਚ?
ਨਹੀਂ, ਕਿਸੇ ਵੀ ਐਕਟੀਵਿਟੀ 'ਚ
ਸਰ, ਜਿਸ ਦਿਨ ਵਾਰਦਾਤ ਹੋਈ ਹੈ ਸਰ, ਉਸ ਦਿਨ ਟੋਟਲ ਕਿੰਨੇ ਬੰਦੇ ਮਤਲਬ ਪਹੁੰਚੇ ਸੀਗੇ ਉਸ ਮੌਕੇ ਤੇ ਜਿੱਥੇ ਵਾਰਦਾਤ ਕੀਤੀ ਹੈ?
ਕਿੰਨੇ ਇਨਵੋਲਵ ਸੀਗੇ ਸਰ?
ਦੇਖੋ, ਵਾਰਦਾਤ ਕਰਨ ਵਾਲੇ ਤਾਂ ਇਹ ਦੋ ਸੀਗੇ, ਬਾਕੀ ਜਿਵੇਂ ਮੁੰਡੀਰ ਨਾਲ ਨਾਲ ਚੱਲਦੀ ਹੈ ਨਾ ਜੀ, ਚਲੋ ਆਪਾਂ ਵੀ ਚੱਲੀਏ ਤੁਹਾਡੇ ਨਾਲ।
ਸੋਸ਼ਲ ਮੀਡੀਆ ਦਾ ਵੀ ਕਾਰਨ ਦੱਸਿਆ ਜਾ ਰਿਹਾ?
ਸੋਸ਼ਲ ਮੀਡੀਆ ਵੀ ਦੱਸਿਆ ਜਾ ਰਿਹਾ।
ਇਨਫਲੂਐਂਸਰ ਸੀਗਾ?
ਨਹੀਂ, ਇਨਫਲੂਐਂਸਰ ਸੋਸ਼ਲ ਮੀਡੀਆ ਦਾ ਕਾਰਨ ਨਹੀਂ ਹੈ, ਲੇਕਿਨ ਇਹ ਕੰਮ ਕਰਦਾ ਸੀਗਾ, ਇਹਨੂੰ ਰੈਵਨਿਊ ਆਉਂਦਾ ਸੀਗਾ ਸੋਸ਼ਲ ਮੀਡੀਆ।
ਸਰ, ਇਹ ਵੈਪਨਸ ਜਿਹੜੇ ਇਹ ਦੋਨੋਂ ਇਹ ਸੈਮ ਨੇ ਮੰਗਵਾਏ ਸੀ ਜਾਂ ਕਿੱਦਾਂ ਇਹ ਲੈ ਕੇ ਆਏ, ਕਿੱਥੋਂ ਲੈ ਕੇ?
ਇੱਕ ਇਹ ਜਿਹੜਾ ਨਿਹੰਗ ਹੈ, ਉਹਨੇ ਅਰੇਂਜ ਕਰਾਏ ਸੀਗੇ ਜੀ।
ਸਰ, ਕਾਰਤਿਕ ਦੇ ਨਾਲ ਜਿਹੜਾ ਲੜਕਾ ਸੀ, ਉਹਦੇ ਵੀ ਗੋਲੀਆਂ ਵੱਜੀਆਂ ਨੇ, ਉਹਦੇ ਨਾਲ ਵੀ ਕੋਈ ਰੰਜਿਸ਼ ਸੀ ਇਹਨਾਂ ਦੀ?
ਨਹੀਂ, ਉਹ ਬਾਈ ਚਾਂਸ ਚਲਦੇ ਚਲਦੇ ਗੋਲੀਆਂ ਮਾਰੀਆਂ ਤਾਂ।
ਨਿਹੰਗ ਸਾਹਿਬ ਜਿਹੜੇ ਬੈਕਗ੍ਰਾਉਂਡ ਪਤਾ ਲੱਗੇ, ਜਿਹਨੇ ਸਭ ਕੁਝ ਅਰੇਂਜ ਕਰਾਇਆ?
ਹਾਂ, ਬੈਕਗ੍ਰਾਉਂਡ ਮੈਂ ਤੁਹਾਨੂੰ ਦੱਸਦਾ ਨਾ, ਉਹਨਾਂ ਤੋਂ ਪਹਿਲਾਂ ਵੀ ਰਿਕਵਰੀ ਹੋਈ ਹੈ ਮੋਹਾਲੀ 'ਚ 6-8 ਮਹੀਨੇ ਪਹਿਲਾਂ, ਤੇ ਵੈਪਨ ਰਿਕਵਰ ਉਸ ਟਾਈਮ ਵੀ ਉਹਨਾਂ ਤੋਂ ਸੋਫਿਸਟੀਕੇਟਿਡ ਵੈਪਨਸ ਮੋਹਾਲੀ ਪੁਲਿਸ ਨੇ ਰਿਕਵਰ ਕੀਤੇ ਸੀ।
ਜਿਹੜੀ ਪੋਸਟ ਪਾਈ ਗਈ ਸੀ, ਵਾਇਰਲ ਹੋਈ, ਮਤਲਬ ਉਹਦੇ ਨਾਲ ਕੋਈ ਲਿੰਕ ਨਹੀਂ ਹੈ?
ਨਹੀਂ, ਉਹਦੇ ਨਾਲ ਕੋਈ ਲਿੰਕ ਨਹੀਂ।
ਸਰ, ਕਨਸਪੀਰੇਸੀ ਐਗਜ਼ੀਕਿਊਸ਼ਨ ਚ ਕਿੰਨਾ ਟਾਈਮ ਪੀਰੀਅਡ ਹੋਏਗਾ ਇਹਨਾਂ ਦਾ ਜਾਂ ਫਸਟ ਅਟੈਂਪਟ ਹੀ ਸੀ ਇਹ?
ਇਹ ਫਸਟ ਅਟੈਂਪਟ ਹੀ ਸੀਗਾ ਜੀ।
Time duration for conspiracy and
ਅਬ ਉਹ ਇਹ ਕਿਸੇ ਦੁਕਾਨ ਤੇ ਇਕੱਠੇ ਹੋਏ ਸੀਗੇ, ਫਿਰੋਜ਼ ਗਾਂਧੀ ਮਾਰਕੀਟ ਕਿਸੇ ਦੁਕਾਨ ਤੇ ਇਕੱਠੇ ਹੋਏ ਸੀਗੇ। ਅੱਧਾ ਪੌਣਾ ਘੰਟੇ ਰੁਕੇ ਹੋਣਗੇ ਉੱਥੇ, ਘੰਟਾ, then they got a call. Sahil ਨੇ ਕਾਲ ਕੀਤੀ ਨਾ, ਕਿੱਥੇ ਹੈ, ਫਿਰ ਗਏ।